ਮੇਰਾ ਨਾਮ ਪ੍ਰੀਤ ਹੈ ਮੈਂ ਹਮੇਸ਼ਾ ਹੀ ਬਹੁਤ ਜ਼ਿਆਦੇ ਪਾਪੂ ਕਰਦੀ ਸੀ ਜੇਕਰ ਕੋਈ ਥੋੜੀ ਜਹੀ ਵੀ ਮੇਰੇ ਨਾਲ ਪਿਆਰ ਨਾਲ ਗੱਲ ਕਰਦਾ ਤਾਂ ਮੈਂ ਉਸ ਦੀ ਹੀ ਬਣ ਕੇ ਰਹਿ ਜਾਂਦੀ ਸੀ ਸਮੇ ਦੇ ਨਾਲ-ਨਾਲ ਮੇਰੀ ਇਹ ਆਦਤ ਹੋਰ ਵੀ ਜ਼ਿਆਦੇ ਪੱਕੀ ਹੁੰਦੀ ਗਈ ਥੋੜਾ ਜਿਹਾ ਪਿਆਰ ਮਿਲਦੇ ਹੀ ਮੈਂ ਉਸ ਇਨਸਾਨ ਤੇ ਪੂਰੀ ਤਰ੍ਹਾਂ ਮਰ ਮਿਟ ਜਾਂਦੀ ਸੀ ਮੇਰੀ ਇਸ ਆਦਤ ਨੇ ਹੀ ਮੈਨੂੰ 35 ਸਾਲ ਦੇ ਪ੍ਰੋਫੈਸਰ ਦੇ ਅੱਗੇ ਹਾਰ ਮੰਨਣ ਲਈ ਮਜਬੂਰ ਕਰ ਦਿੱਤਾ ਸੀ ਗਰਮੀ ਦਾ ਸਮਾਂ ਸੀ ਗਲਤੀ ਨਾਲ ਮੇਰੇ ਨੋਟਸ ਸਾਰੇ ਦੇ ਸਮਾਨ ਨਾਲ ਚਲੇ ਗਏ ਸੀ ਅਤੇ ਹੁਣ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਸੀ ਕਿਉਂਕਿ ਅਗਲੇ ਹੀ ਦਿਨ ਉਸ ਸਬਜੈਕਟ ਦਾ ਟੈਸਟ ਸੀ ਜੇਕਰ ਉਹ ਨੋਟਸ ਮੈਨੂੰ ਨਾ ਮਿਲਤੇ ਤਾਂ ਮੈਂ ਟੈਸਟ ਵਿੱਚੋਂ ਫੇਲ ਹੋ ਜਾਂਦੀ ਜੇਕਰ ਇਹ ਖਬਰ ਮੇਰੇ ਪਾਪਾ ਤੱਕ ਪਹੁੰਚ ਜਾਂਦੀ ਨਾ ਸਿਰਫ ਉਹ ਮੇਰੇ ਨਾਲ ਗੁੱਸਾ ਹੁੰਦੇ ਉਹ ਮੈਨੂੰ ਤਮਕਾਉਂਦੇ ਵੀ ਜੇਕਰ ਮੈਂ ਪੜ੍ਹਾਈ ਚੰਗੀ ਤਰ੍ਹਾਂ ਨਾ ਕੀਤੀ ਤਾਂ ਉਹ ਮੇਰਾ ਕਾਲਜ ਛੜਵਾ ਦੇਣਗੇ ਇਸ ਲਈ ਮੈਂ ਨੋਟਸ ਲੈਣ ਦੇ ਲਈ ਉਹ ਪ੍ਰੋਫੈਸਰ ਦੇ ਘਰ ਚਲੀ ਗਈ ਸੀ ਮੈਨੂੰ ਉਹਨਾਂ ਦੇ ਘਰ ਦਾ ਪਤਾ ਸੀ ਉਹ ਕਾਲਜ ਦੇ ਪਹਾੜ ਹੀ ਰਹਿੰਦੇ ਸੀ ਮੇਰੇ ਲਈ ਉਹਨਾਂ ਦੇ ਘਰ ਪਹੁੰਚਣਾ ਔਖਾ ਨਹੀਂ ਸੀ ਪਰ ਮੈਂ ਦਰਵਾਜ਼ੇ ਤੇ ਖੜੀ ਐ ਸੋਚ ਰਹੀ ਸੀ ਕਿ ਨਾ ਜਾਣੇ ਅੰਦਰ ਕੌਣ ਹੋਵੇਗਾ ਪਤਾ ਨਹੀਂ ਉਹਨਾਂ ਦੇ ਘਰ ਕਿੰਨੇ ਲੋਕ ਰਹਿੰਦੇ ਹੋਣਗੇ ਪਤਾ ਨਹੀਂ ਉਹ ਏਸਾ ਸਮੇਂ ਕੀ ਕਰ ਰਹੇ ਹੋਣਗੇ ਮੈਂ ਏ ਖਿਆਲਾਂ ਵਿੱਚ ਉੱਜੀ ਹੋਈ ਸੀ ਕਿ ਅਚਾਨਕ ਹੀ ਦਰਵਾਜ਼ਾ ਖੁੱਲਿਆ ਅਤੇ ਚੌਂਕੀਦਾਰ ਦਾ ਚਿਹਰਾ ਨਜ਼ਰ ਆਇਆ ਉਹ ਪੁੱਛਣ ਲੱਗਿਆ ਦੀਦੀ ਜੀ ਤੁਹਾਨੂੰ ਕੀ ਕੰਮ ਹੈ ਮੈਂ ਦੱਸਿਆ ਕਿ ਮੈਂ ਪ੍ਰੋਫੈਸਰ ਸਾਹਿਬ ਨੂੰ ਮਿਲਣ ਆਈ ਹਾਂ ਫਿਰ ਉਹ ਅੰਦਰ ਗਿਆ ਤੇ ਥੋੜੇ ਸਮੇਂ ਬਾਅਦ ਬਾਹਰ ਆ ਕੇ ਕਹਿਣ ਲੱਗਿਆ ਕਿ ਤੁਸੀਂ ਅੰਦਰ ਡ్రਾਈੰਗ ਰੂਮ ਵਿੱਚ ਬੈਠ ਜਾਓ ਆਬ ਹੁਣ ਨਹਾ ਰਹੇ ਹਨ ਉਹ ਥੋੜੇ ਸਮੇਂ ਬਾਅਦ ਆ ਜਾਣਗੇ। ਉਸਨੇ ਮੈਨੂੰ ਅੰਦਰ ਬੁਲਾ ਕੇ ਡ్రਾਈング ਰੂਮ ਦਾ ਦਰਵਾਜ਼ਾ ਖੋਲ ਦਿੱਤਾ। ਮੈਨੂੰ ਘਬਰਾਹਟ ਹੋ ਰਹੀ ਸੀ। ਮੈਂ ਡ్రਾਈング ਰੂਮ ਵਿੱਚ ਬੈਠ ਗਈ ਕਿਉਂਕਿ ਐਨਾ ਤਾਂ ਮੈਨੂੰ ਸਮਝ ਆ ਗਿਆ ਸੀ ਕਿ ਇਸ ਘਰ ਵਿੱਚ ਪ੍ਰੋਫੈਸਰ ਸਾਹਿਬ ਤੋਂ ਇਲਾਵਾ ਸ਼ਾਇਦ ਕੋਈ ਨਹੀਂ ਸੀ ਅਤੇ ਨਾ ਹੀ ਕਿਸੇ ਦੀ ਆਵਾਜ਼ ਆਈ ਸੀ ਅਤੇ ਨਾ ਹੀ ਮੈਨੂੰ ਕੋਈ ਨਜ਼ਰ ਆ ਰਿਹਾ ਸੀ। 5 ਮਿੰਟ ਤੱਕ ਤਾਂ ਮੈਂ ਡ్రਾਈング ਰੂਮ ਵਿੱਚ ਹੀ ਬੈਠੀ ਰਹੀ। ਕੋਸੇ ਸਮੇ ਹੀ ਮੇਰੀ ਨਜ਼ਰ ਉਹ ਟ੍ਰਾਇੰਗਲਪੁਰ ਵਿੱਚ ਲੱਗੀਆਂ ਵੱਡੀਆਂ-ਵੱਡੀਆਂ ਤਸਵੀਰਾਂ ਤੇ ਗਈ ਜਿਸ ਵਿੱਚ ਪ੍ਰੋਫੈਸਰ ਸਾਹਿਬ ਨੂੰ ਟਰੋਫੀ ਫੜੀ ਹੋਈ ਸੀ ਅਤੇ ਕਿਤੇ ਮੈਡਲ ਪਾਏ ਹੋਏ ਸਨ ਮੈਂ دیوار ਦੇ ਕੋਲ ਗਈ ਮੇਰੀਆਂ ਧੜਕਣਾ ਦੇ ਕਾਬੂ ਹੋਣਾ ਲੱਗੀਆਂ ਦਿਲ ਵਿੱਚ ਨਮੀ ਤਰੰਗ ਜਹੀ ਵੱਜਣ ਲੱਗੀ ਸੀ ਮੇਰੇ ਦਿਲ ਨੇ ਦੁਆ ਕੀਤੀ ਕਿ ਕਾਸ਼ ਮੇਰੀ ਮੁਕਤ ਮੈਨੂੰ ਮਿਲ ਜਾਵੇ ਕਾਸ਼ ਉਹ ਇਸ ਤਰ੍ਹਾਂ ਦਾ ਹੋ ਜਾਵੇ ਕਿ ਪ੍ਰੋਫੈਸਰ ਦੇ ਦਿਲ ਦੀ ਤਾਰ ਵੀ ਮੇਰੇ ਦਿਲ ਨਾਲ ਜੁੜ ਜਾਵੇ ਮੈਂ ਵੀ ਪਿਆਰ ਕਰਦੀ ਸੀ ਉਸ ਨੂੰ ਪਰ ਇਸ ਗੱਲ ਦਾ ਅਹਿਸਾਸ ਕਿਸੇ ਨੂੰ ਵੀ ਨਹੀਂ ਸੀ ਪ੍ਰੋਫੈਸਰ ਸਾਹਬ ਬਹੁਤ ਸੋਹਣੀ ਅਤੇ ਹੈਂਡਸਮ ਸੀ ਬਹੁਤ ਸਮੇਂ ਤੋਂ ਮੈਂ ਉਸ ਨੂੰ ਦੇਖ ਰਹੀ ਸੀ ਉਨਨ ਦੇਖ ਕੇ ਪਤਾ ਨਹੀਂ ਅਚਾਨਤ ਹੀ ਮੇਰੇ ਦਿਲ ਵਿੱਚ ਕੀ ਆਇਆ ਮੈਂ ਡਰਾਇੰਗ ਰੂਮ ਵਿੱਚੋਂ ਉੱਠ ਕੇ ਘਰ ਦੇ ਅੰਦਰ ਵਾਲੇ ਹਿੱਸੇ ਵਿੱਚ ਚਲੀ ਗਈ ਅਤੇ ਘਾਰ ਦੇਖਣ ਲੱਗੀ ਕਿਉਂਕਿ ਘਾਰ ਕੋਈ ਨਹੀਂ ਸੀ ਇਸ ਕਾਰਨ ਮੈਨੂੰ ਕੋਈ ਦਿੱਕਤ ਨਹੀਂ ਹੋਈ ਜਦੋਂ ਮੈਂ ਅੰਦਰ ਪਹੁੰਚੀ ਤਾਂ ਅਚਾਨਕ ਹੀ ਬਾਥਰੂਮ ਦਾ ਦਰਵਾਜ਼ਾ ਖੁੱਲਿਆ ਪ੍ਰੋਫੈਸਰ ਤੌਲੀਆ ਲਪੇਟੇ ਹੋਏ ਬਾਹਰ ਆ ਰਹੇ ਸੀ ਉਹ ਮੈਨੂੰ ਦੇਖ ਕੇ ਹੈਰਾਨ ਹੋਏ ਕਿਉਂਕਿ ਸ਼ਾਇਦ ਉਹਨਾਂ ਨੂੰ ਇਸ ਗੱਲ ਦਾਇ ਸਾਸ ਨਹੀਂ ਸੀ ਕਿ ਮੈਂ ਇਸ ਤਰ੍ਹਾਂ ਉਹਨਾਂ ਦੇ ਕਮਰੇ ਵਿੱਚ ਆ ਜਾਵਾਂਗੀ ਮੇਰੀ ਨਜ਼ਰ ਅਭਿਸ਼ੇਕ ਦੇ ਸਰੀਰ ਤੇ ਪਈ ਤਾਂ ਮੇਰਾ ਸਾਹ ਹੀ ਰੁਕ ਗਿਆ ਸੀ ਕਿਉਂਕਿ ਪ੍ਰੋਫੈਸਰ ਸਾਹਿਬ ਨੇ ਸਿਰਫ ਪਾលਿਆ ਬੰਨਿਆ ਹੋਇਆ ਸੀ ਉਹਨਾਂ ਦਾ ਪੂਰਾ ਸਰੀਰ ਪਾਣੀ ਦੀਆਂ ਬੂੰਦਾਂ ਨਾਲ ਭਰਿਆ ਹੋਇਆ ਸੀ ਅਤੇ ਬਾਲ ਗਿੱਲੇ ਸੀ ਉਹ ਆਪਣੀਆਂ ਵੱਡੀਆਂ ਵੱਡੀਆਂ ਅੱਖਾਂ ਨਾਲ ਹੈਰਾਨੀ ਨਾਲ ਮੈਨੂੰ ਦੇਖ ਰਹੇ ਸੀ ਅਭਿਸ਼ੇਖ ਦੇ ਸਤਾਰਾ ਦੇਖਣ ਤੇ ਮੈਂ ਘਬਰਾ ਗਈ ਸੀ ਮੈਨੂੰ ਨੀਦ ਨਹੀਂ ਸੀ ਕਿ ਉਹ ਇਸ ਹੂਲੀਏ ਵਿੱਚ ਮੇਰੇ ਸਾਹਮਣੇ ਆ ਜਾਣਗੇ ਮੈਂ ਆਪਣੀ ਅੱਖਾਂ ਤੇ ਹੱਥ ਰੱਖੇ ਅਤੇ ਕਿਹਾ ਕਿ ਸੋਰੀ ਸਰਨ ਮੈਨੂੰ ਨਹੀਂ ਪਤਾ ਸੀ ਕਿ ਇਹ ਰੂਮ ਤੁਹਾਡਾ ਹੈ ਮੈਂ ਤਾਂ ਬੱਸੇ ਹੀ ਮੈਂ ਪੂਰੀ ਤਰ੍ਹਾਂ ਘਬਰਾ ਗਈ ਸੀ ਮੈਂ ਅਭਿਸ਼ੇਕ ਸਰ ਉਪਰ ਦੇਖਣ ਲੱਗੀ ਉਹ ਮੈਨੂੰ ਇਸ ਤਰ੍ਹਾਂ ਡਰਿਆ ਹੋਇਆ ਦੇਖ ਕੇ ਕਹਿਣ ਲੱਗੇ ਕਿ ਇਟਸ ਓਕੇ ਪਰੇਸ਼ਾਨ ਨਾ ਹੋ ਪ੍ਰੋਫੈਸਰ ਸਾਹਿਬ ਦੇ ਚਿਹਰੇ ਤੇ ਇੱਕ ਮੁਸਕਾਨ ਆਈ ਸੀ ਅਤੇ ਫਿਰ ਉਹ ਮੇਰੇ ਤੋਂ ਪੁੱਛਣ ਲੱਗੇ ਕਿ ਪ੍ਰੀਤੀ ਤੂੰ ਇੱਥੇ ਕਿਵੇਂ ਆਈ ਕੀ ਤੁਹਾਨੂੰ ਕੋਈ ਕੰਮ ਸੀ ਇਹ ਕਹਿੰਦੇ ਹੋਏ ਉਹਨਾਂ ਨੇ ਆਪਣੀ ਪੈਂਟ ਚੱਕੀ ਅਤੇ ਆਉਣ ਲੱਗੇ ਪ੍ਰੋਫੈਸਰ ਸਾਹਿਬ ਨੂੰ ਦੇਖ ਕੇ ਮੈਂ ਸਭ ਕੁਝ ਭੁੱਲ ਚੁੱਕੀ ਸੀ ਮੈਨੂੰ ਇਹ ਵੀ ਯਾਦ ਨਹੀਂ ਸੀ ਕਿ ਮੈਂ ਇੱਥੇ ਕਿਉਂ ਆਈ ਹਾਂ ਮੈਂ ਉਹਨਾਂ ਨੂੰ ਦੇਖਦੇ ਹੋਏ ਕਹਿਣ ਲੱਗੀ ਸਰ ਤੁਸੀਂ ਬਹੁਤ ਜ਼ਿਆਦੇ ਹੈਂਡਸਮ ਅਤੇ ਖੂਬਸੂਰਤ ਹੋ ਇਹ ਗੱਲ ਅਚਾਨਕ ਹੀ ਮੇਰੇ ਮੂੰਹ ਵਿੱਚੋਂ ਨਿਕਲ ਗਈ ਸੀ ਇਹ ਕਹਿੰਦੇ ਹੋਏ ਮੈਂ ਆਪਣੀ ਜੀਬ ਆਪਣੇ ਦੰਦਾਂ ਦੇ نیچے ਦਵਾਈ ਸੀ ਮੇਰੀ ਗੱਲ ਸੁਣ ਕੇ ਉਹਨਾਂ ਦੇ ਚਿਹਰੇ ਦੀ ਮੁਸਕਾਨ ਡੁੱਗੀ ਹੋਈ ਸੀ ਪ੍ਰੋਫੈਸਰ ਸਾਹਿਬ ਕਹਨ ਲੱਗੇ ਕਿ ਇਹ ਗੱਲ ਤਾਂ ਮੈਨੂੰ ਬਹੁਤ ਸਾਰੀਆਂ ਲੜਕੀਆਂ ਕਹਿਤੀਆਂ ਹਨ ਤੁਸੀਂ ਕੁਝ ਨਵੀਂ ਗੱਲ ਦੱਸੋ ਮੈਂ ਸੋਚ ਲਿਆ ਸੀ ਕਿ ਅੱਜ ਮੈਂ ਅਵੀਸ਼ੇਕ ਜੀ ਨਾਲ ਆਪਣੀ ਮੁਹੱਬਤ ਦਾ ਇਜ਼ਹਾਰ ਕਰਕੇ ਹੀ ਰਾਂਗੀ ਇਹ ਸੋਚ ਕੇ ਮੈਂ ਦੋ ਕਦਮ ਅੱਗੇ ਵਧਾਈ ਅਤੇ ਕਿਹਾ ਕਿ ਸਾਰਾ ਤੁਸੀਂ ਇੱਕ ਵਾਰ ਆਪਣੀਆਂ ਪਿਆਰ ਭਰੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖੋ ਤਾਂ ਸਹੀ ਮੈਂ ਤੁਹਾਡੀ ਪੂਰੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਦੇਵਾਂਗੀ ਮੇਰੀ ਗੱਲ ਸੁਣਦੇ ਹੋਏ ਉਹਨਾਂ ਨੇ ਹੈਰਾਨੀ ਨਾਲ ਮੇਰੇ ਵੱਲ ਦੇਖਿਆ ਅਤੇ ਕਿਹਾ ਕਿ ਤੁਸੀਂ ਇਹ ਗੱਲ ਕਰਨ ਲਈ ਮੇਰੇ ਕੋਲ ਆਏ ਹੋ ਤੇ ਕਹਿੰਦੇ ਹੋਏ ਉਹਨਾਂ ਨੇ ਮੇਰੇ ਮੋਢੇ ਤੇ ਹੱਥ ਰੱਖਿਆ ਇੱਕ ਅਜਨਬੀ ਮਰਦ ਦਾਸ਼ ਪਾਸ਼ ਮਹਿਸੂਸ ਕਰਕੇ ਮੇਰਾ ਸਰੀਰੋਂ ਪਸੀਨੇ ਨਾਲ ਲਤਪਤ ਹੋ ਰਿਹਾ ਸੀ ਪਰ ਇਸ ਸਮੇਂ ਮੈਂ ਪਿੱਛੇ ਹਟਣਾ ਨਹੀਂ ਚਾਹੁੰਦੀ ਸੀ ਕਿਉਂਕਿ ਪੂਰੇ ਘਰ ਵਿੱਚ ਕੋਈ ਨਹੀਂ ਸੀ ਇਸ ਤਨਹਾਈ ਵਿੱਚ ਹੀ ਮੈਂ ਅਭਿਸ਼ੇਕ ਸਰੂ ਆਪਣੇ ਪਿਆਰ ਦਾ ਯਕੀਨ ਦਿਵਾ ਸਕਦੀ ਸੀ ਮੈਂ ਆਪਣੇ ਆਪ ਨੂੰ ਉਹਦੇ ਨੇੜੇ ਕੀਤਾ ਅਤੇ ਆਪਣੇ ਗਰਮ ਗਰਮ ਸਾਹਾਂ ਨੂੰ ਉਹਨਾਂ ਉੱਤੇ ਛੱਡਦੇ ਹੋਏ ਕਹਿਣ ਲੱਗੀ ਕਿ ਤੁਸੀਂ ਮੈਨੂੰ ਆਪਣਾ ਕਿਉਂ ਨਹੀਂ ਲੈਂਦੇ ਮੈਂ ਆਪਣਾ ਸਭ ਕੁਝ ਤੁਹਾਡੇ ਉੱਤੇ ਨਿਸ਼ਾਵਰ ਕਰ ਦੇਵਾਂਗੀ ਮੈਂ ਉਹਨਾਂ ਦਾ ਹੱਥ ਫੜ ਕੇ ਆਪਣੇ ਸੀਨੇ 'ਤੇ ਰੱਖਿਆ ਅਤੇ ਆਪਣੀਆਂ ਧੜਕਣਾ ਨੂੰ ਮਹਿਸੂਸ ਕਰਾਉਂਦੇ ਹੋਏ ਉਹਨਾਂ ਨੂੰ ਕਿਹਾ ਕਿ ਮੇਰੀਆਂ ਧੜਕਣਾ ਤੂੰ ਤੁਸੀਂ ਵੀ ਤਾਂ ਮੈਸੇਜ ਕਰੋ ਇਹ ਦੇਲਾ ਸਿਰਫ ਤੁਹਾਡੇ ਲਈ ਹੀ ਟੜਕਦਾ ਹੈ ਮੇਰੀਆਂ ਇਹ ਸਭ ਗੱਲਾਂ ਸੁਣ ਕੇ ਅਭਿਸ਼ੇਕ ਜੀ ਤਾਂ ਹੈਰਾਨ ਰਹਿ ਗਏ ਸੀ ਉਹਨਾਂ ਨੇ ਮੈਨੂੰ ਆਪਣੇ ਆਪ ਤੋਂ ਦੂਰ ਕੀਤਾ ਅਤੇ ਕਹਿਣ ਲੱਗੇ ਪ੍ਰੀਤ ਤੂੰ ਹੋਸ਼ ਵਿੱਚ ਤਾਂ ਹੈ ਤੂੰ ਕੀ ਕਰ ਰਹੀ ਹੈ ਤੂੰ ਦੂਰ ਰਹਿ ਮੇਰੇ ਤੋਂ ਅਤੇ ਆਪਣੀ ਹੱਦ ਵਿੱਚ ਰਹਿ ਕੇ ਮੇਰੇ ਨਾਲ ਗੱਲ ਕਰ ਪਰ ਮੇਰੇ ਤੇ ਤਾਂ ਹੁਣ ਅਭਿਸ਼ੇਕ ਜੀ ਦੀ ਮੁਹੱਬਤ ਦਾ ਨਸ਼ਾ ਸਵਾਰ ਹੋ ਗਿਆ ਸੀ ਅਤੇ ਮੈਂ ਹੁਣ ਪਿੱਛੇ ਨਹੀਂ ਹਟ ਸਕਦੀ ਸੀ ਮੈਂ ਥੋੜਾ ਜਿਹਾ ਹੋਰ ਉਹਨਾਂ ਦੇ ਨੇੜੇ ਹੋਈ ਅਤੇ ਸ਼ਾਇਦੋ ਮੇਰੇ ਇਸ ਤਰ੍ਹਾਂ ਕਰਨ ਤੇ ਉਹਨਾਂ ਦੇ ਦਿਲ ਦੀਆਂ ਧੜਕਣਾ ਵੀ ਬਾਗ ਗਈਆਂ ਸੀ ਕਿਉਂਕਿ ਮੈਂ ਉਹਨਾਂ ਦੀਆਂ ਧੜਕਣਾ ਆਪਣੇ ਕੰਨਾਂ ਨਾਲ ਸੁਣ ਛੱਟ ਗਈ ਸੀ ਪਰ ਉਹ ਕਮਜ਼ੋਰ ਮਰਦ ਨਹੀਂ ਸੀ ਜੋ ਮੇਰੀਆਂ ਇਹ ਸਭ ਹਰਕਤਾਂ ਤੋਂ ਪਿਗਲ ਜਾਂਦੇ ਉਹਨਾਂ ਨੇ ਮੈਨੂੰ ਜੋਰ ਦਿੱਤਾ ਕਾ ਦਿੱਤਾ ਇਸ ਤੋਂ ਪਹਿਲਾਂ ਕਿ ਮੈਂ ਬੈੱਡ ਤੇ ਡਿੱਗਦੀ ਮੈਂ ਅਭੀਸ਼ੇਕ ਜੀ ਦਾ ਹੱਥ ਫੜ ਲਿਆ ਸੀ ਅਤੇ ਉਹਨਾਂ ਨੂੰ ਆਪਣੀ ਤਰਫ ਖਿੱਚ ਲਿਆ ਅਭਿਸ਼ੇਕ ਸਾਰਾ ਮੇਰੇ ਉੱਪਰ ਆ ਕੇ ਡਿੱਗ ਗਏ ਅਤੇ ਫਿਰ ਉਹਨਾਂ ਨੇ ਅਚਾਨਕ ਹੀ ਮੇਰੀ ਕਮਰ ਤੇ ਆਪਣਾ ਹੱਥ ਰੱਖਿਆ ਅਤੇ ਮੈਨੂੰ ਆਪਣੇ ਕੋਲ ਖਿੱਚ ਕੇ ਕਹਿਣ ਲੱਗੇ ਕਿ ਦੱਸ ਪ੍ਰੀਤੀ ਤੂੰ ਮੇਰੇ ਲਈ ਕੀ ਕਰ ਸਕਦੀ ਹੈ ਮੈਨੂੰ ਵੀ ਤਾਂ ਪਤਾ ਚੱਲੇ ਕਿ ਤੈਨੂੰ ਮੇਰੇ ਨਾਲ ਕਿੰਨੀ ਮੁਹੱਬਤ ਹੈ ਮੈਂ ਕਿਹਾ ਤੁਸੀਂ ਇੱਕ ਵਾਰ ਮੈਨੂੰ અપਨਾ ਕੇ ਤਾਂ ਦੇਖੋ ਮੈਂ ਆਪਣੇ ਆਪ ਨੂੰ ਤੁਹਾਡੇ ਲਈ ਮਿੱਟੀ ਕਰ ਦੇਵਾਂਗੀ ਅਤੇ ਉਸੇ ਸਮੇਂ ਤੁਹਾਡੀ ਹੋ ਜਾਵਾਂਗੀ ਪ੍ਰੋਫੈਸਰ ਸਾਹਿਬ ਵੀ ਇੱਕ ਜਵਾਨ ਮਰਦ ਸੀ ਉਹ ਵੀ ਆਪਣੀ ਜਜ਼ਬਾਤਾਂ ਤੇ ਕਾਬੂ ਨਹੀਂ ਰੱਖ پا ਰਹੇ ਸੀ ਮੇਰੇ ਉਹਨਾਂ ਦੇ ਕੋਲ ਆਉਣ ਤੇ ਉਹਨਾਂ ਦੇ ਸਾਹਾਂ ਦਾ tufaan ਤੇਜ਼ ਹੋਇਆ ਸੀ ਉਹ ਬਹੁਤ ਡੂੰਗੇ ਡੂੰਗੇ ਸਾਹ ਲੈ ਰਹੇ ਸਨੂੰ ਨਾ ਜਦੋਂ నా ਦੇ ਇਮਤਿਹਾਨ ਦੀ حد पार ਹੋਈ ਤਾਂ ਉਹ ਮੈਨੂੰ ਉੱਥੇ ਹੀ ਬੈੱਡ ਤੇ ਛੱਡ ਕੇ ਖੜੇ ਹੋ ਗਏ ਸ਼ਾਇਦ ਉਹ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਸੀ ਕਿਉਂਕਿ ਮੈਂ ਕੱਚੀ ਉਮਰ ਵਿੱਚ ਸੀ ਜਜਵਾਤੀਪਨ ਮੇਰੇ ਵਿੱਚ ਜਿਆਦਾ ਹੀ ਭਰਿਆ ਹੋਇਆ ਸੀ ਉਹ ਇੱਕ ਸਮਝਦਾਰ ਇਨਸਾਨ ਸੀ ਉਹ ਜਾਣਦੇ ਸੀ ਕਿ ਇਹ ਸਮੇਂ ਦੀ ਕਮਜ਼ੋਰੀ ਸਾਡੀ ਦੋਹਾਂ ਦੀ ਜ਼ਿੰਦਗੀ ਬਰਬਾਦ ਕਰ ਸਕਦੀ ਹੈ ਅਤੇ ਸ਼ਾਇਦ ਇਸ ਲਈ ਹੀ ਉਹਨਾਂ ਨੇ ਕ੍ਰੋਧ ਨੂੰ ਸੰਭਾਲ ਲਿਆ ਸੀ ਮੈਂ ਬੈਠ ਤੋਂ ਉੱਠ ਕੇ ਖੜੀ ਹੋ ਗਈ ਅਤੇ ਪਿੱਛੇ ਤੋਂ ਅਭਿਸ਼ੇਕ ਜੀ ਨੂੰ ਥੜ ਲਿਆ ਸੀ ਅਤੇ ਅਗਲੇ ਹੀ ਪਾਲਾ ਅਭਿਸ਼ੇਕ ਜੀ ਨੇ ਮੇਰੇ ਨਾਲ ਕੀ ਕੀਤਾ ਮੈਂ ਹੈਰਾਨ ਰਹਿ ਗਈ ਸੀ ਜਦੋਂ ਮੈਨੂੰ ਪਤਾ ਲੱਗਿਆ ਕਿ ਵੱਡੇ ਸ਼ਹਿਰ ਵਿੱਚ ਵੱਡੀ ਯੂਨੀਵਰਸਿਟੀ ਵਿੱਚ ਮੇਰਾ ਨਾਮ ਆ ਗਿਆ ਹੈ ਤਾਂ ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਕਿਉਂਕਿ ਮੈਨੂੰ ਤਾਂ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਮੈਰਿਟ ਲਿਸਟ ਵਿੱਚ ਮੇਰਾ ਨਾਮ ਆ ਸਕਦਾ ਹੈ ਜਦੋਂ ਕਿ ਮੇਰਾ ਦਾਖਲਾ ਹੋਣਾ ਸੰਕੁਚਿਤ ਨਹੀਂ ਸੀ ਮੇਰੇ ਪਾਪਾ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜੇਕਰ ਤੇਰਾ ਮੈਰਿਟ ਵਿੱਚ ਨਾਮ ਆਇਆ ਤਾਂ ਹੀ ਮੈਂ ਤੈਨੂੰ ਵੱਡੇ ਸ਼ਹਿਰ ਵਿੱਚ ਪੜ੍ਹਨ ਲਈ ਭੇਜਾਂਗਾ ਨਹੀਂ ਤਾਂ ਇੱਥੇ ਹੀ ਕਿਸੇ ਕਾਲਜ ਵਿੱਚ ਪੜ੍ਹਾਈ ਕਰਕੇ ਆਪਣੇ ਵਿਆਹ ਬਾਰੇ ਸੋਚਣਾ ਜਿਵੇਂ ਹੀ ਮੈਰਿਟ ਵਿੱਚ ਮੇਰਾ ਨਾਮ ਆਇਆ ਮੈਨੂੰ ਇਹ ਖਬਰ ਮਿਲੀ ਮੈਂ ਉੱਚੀ ਉੱਚੀ ਰੋਣਾ ਪਾਉਣਾ ਸ਼ੁਰੂ ਕਰ ਦਿੱਤਾ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਮੇਰੀ ਮਾਂ ਦਸੂਹੀ ਵਿੱਚੋਂ ਬਾਹਰ ਆਈ ਅਤੇ ਮੈਨੂੰ ਇਸ ਤਰ੍ਹਾਂ ਨੱਚਦੇ ਹੋਏ ਦੇਖ ਕੇ ਯਾਨ ਲੱਗੀ ਤੇਰੀ ਮਾਂ ਖੁੱਤ ਤਾਂ ਮਰ ਗਈ ਐ ਪਰ ਤੈਨ ਮੇਰੇ ਸਿਰ ਤੇ ਛੱਡ ਗਈ ਐ ਮੈਨੂੰ ਪਰੇਸ਼ਾਨ ਕਰਨ ਲਈ ਇਸ ਤਰ੍ਹਾਂ ਦੀ ਵੀ ਕਿਹੜੀ ਖਬਰ ਮਿਲ ਗਈ ਐ ਤੈਨੂੰ ਜੋ ਤੇਰਾ ਨੱਚਣਾ ਗਾਉਣਾ ਖਤਮ ਹੀ ਨਹੀਂ ਹੋ ਰਿਹਾ ਹੈ ਤੂੰ ਸਾਰੇ ਘਰ ਦਾ ਸਕੂਨ ਭੰਗ ਕਰ ਦਿੱਤਾ ਹੈ ਆਪਣੀ ਸੋਤੇਲੀ ਮਾਂ ਦੇ ਚਿਹਰੇ ਦੇ ਹਾਵ ਭਾਵ ਦੇਖ ਕੇ ਮੈਨੂੰ ਬਹੁਤ ਮਜ਼ਾ ਆਉਣ ਲੱਗਿਆ ਕਿਉਂਕਿ ਜਦੋਂ ਵੀ ਮੈਂ ਖੁਸ਼ ਹੁੰਦੀ ਸੀ ਮੇਰੀ ਸੋਤੇਲੀ ਮਾਂ ਦੇ ਚਿਹਰੇ ਦਾ ਰੰਗ ਉੱਡ ਜਾਂਦਾ ਸੀ ਉਹ ਚਾਹੁੰਦੀ ਸੀ ਕਿ ਮੈਂ ਹਮੇਸ਼ਾ ਉਸ ਦੀ ਜੁੱਤੀ ਦੇ ਥੱਲੇ ਲੱਗ ਕੇ ਰਹਾ ਆਦੇ ਉਸ ਦੇ ਹਰ ਹੁਕਮ ਤੇ ਹਾਂ ਕਰਾਂ ਹਰ ਜਦੋਂ ਨੂੰ ਮੇਰਾ ਨਾਮ ਚੰਗੇ ਕਾਲਜ ਦੀ ਲਿਸਟ ਵਿੱਚ ਆਇਆ ਸੀ ਤਾਂ ਖੁਸ਼ੀ ਤਾਂ ਬਣਦੀ ਹੀ ਸੀ ਕਿਉਂਕਿ ਮੈਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਸੀ ਕਿ ਇਸ ਗੱਲ ਤੇ ਮੇਰੀ ਮਾਂ ਨੂੰ ਕਿੰਨੀਆਂ ਮਿਰਚਾਂ ਲੱਗਣੀਆਂ ਹਨ ਅਤੇ ਫਿਰ ਬਿਲਕੁਲ ਇਸ ਤਰ੍ਹਾਂ ਹੀ ਹੋਇਆ ਮੈਂ ਪੰਗੜਾ ਪਾਉਂਦੇ ਪਾਉਂਦੇ ਮਾਂ ਦੇ ਚਾਰੋਂ ਤਰਫੋਂ ਚੱਕਰ ਲਾਏ ਫਿਰ ਉਹਨਾਂ ਨੂੰ ਦੱਸਿਆ ਕਿ ਮੇਰਾ ਆਈਆਈਟੀ ਵਿੱਚ ਫਾਈਨਲ ਸਿਲੈਕਸ਼ਨ ਹੋ ਗਿਆ ਹੈ ਉਹ ਵੀ ਮੈਰਿਟ ਤੇ ਹੁਣ ਮੈਨੂੰ ਪੜਨ ਤੋਂ ਕੋਈ ਨਹੀਂ ਰੋਕ ਸਕਦਾ ਇਹ ਸੁਣਦੇ ਹੀ ਮੇਰੀ ਸੋਤੇਲੀ ਮਾਂ ਦੇ ਚਿਹਰੇ ਦਾ ਰੰਗ ਉੱਟ ਗਿਆ ਉਹ ਬੜਬੜਾਉਂਦੀ ਹੋਈ ਰਸੋਈ ਵਿੱਚ ਚਲੀ ਗਈ ਅਤੇ ਕਹਿਣ ਲੱਗੀ ਹੋਣਾ ਆਪਣੇ ਬਾਪ ਦਾ ਪੈਸਾ ਬਰਬਾਦ ਕਰਨ ਲਈ ਤੂੰ ਸ਼ਹਿਰ ਚਲੀ ਜਾਵੇਂਗੀ ਅਤੇ ਇੱਥੇ ਸਾਧੀਆਂ ਜ਼ਰੂਰਤਾਂ ਨੂੰ ਚੁੱਲ੍ਹੇ ਵਿੱਚ ਪਾ ਦਿੱਤਾ ਜਾਵੇਗਾ ਤੂੰ ਮਾਂ ਨੂੰ ਹਮੇਸ਼ਾ ਹੀ ਹੀ ਲੱਗਦਾ ਸੀ ਕਿ ਜੋ ਪੈਸਾ ਮੇਰੀ ਪੜ੍ਹਾਈ ਤੇ ਖਰਚ ਹੁੰਦਾ ਹੈ ਉਹ ਸਕਾਰ ਨਹੀਂ ਹੋਣਾ ਦਾ ਤੇ ਉਹਨਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਹੈ ਜਦੋਂ ਕਿ ਇਸ ਤਰ੍ਹਾਂ ਦਾ ਨਹੀਂ ਸੀ ਮੇਰੇ ਪਾਪਾ ਮੇਰੇ ਤੇ ਉਹ ਪੈਸਾ ਹੀ ਖਰਚ ਕਰਦੇ ਸਨ ਜਿਸ ਪੈਸੇ ਤੇ ਮੇਰਾ ਹੱਕ ਸੀ ਉਹ ਆਪਣੀ ਪਤਨੀ ਅਤੇ ਆਪਣੇ ਬੱਚਿਆਂ ਤੇ ਵੀ ਪੂਰਾ ਪੂਰਾ ਪੈਸਾ ਖਰਚ ਕਰਦੇ ਸਨ ਪਰ ਪਤਾ ਨਹੀਂ ਕਿਉਂ ਮੇਰੀ ਸੋਤੇਲੀ ਮਾਂ ਮੇਰੇ ਤੋਂ ਪੂਰੀ ਖਾਰਖਾਂਦੀ ਸੀ ਜੋ ਬਚਪਨ ਤੋਂ ਮਾਂ ਦੇ ਮੁਹੱਬਤ ਲਈ ਤਰਸੀ ਸੀ ਮੈਨੂੰ ਸਿਰਫ ਨਫ਼ਰਤ ਦੇ ਕੰਡੇ ਹੀ ਮਿਲੇ ਸੀ ਇਸ ਲਈ ਮੈਂ ਮੇਰੇ ਘਰ ਤੋਂ ਅਤੇ ਮੇਰੀ ਸੋਤੇਲੀ ਮਾਂ ਤੇ ਆਪਣੇ ਭੈਣ ਭਰਾਵਾਂ ਤੋਂ ਅਲੱਗ ਹੁੰਨਾ ਚਾਹਦੀ ਸੀ ਕਰਤੋਂ ਬਾਹਰੋਂ ਮੈਨੂੰ ਕਿਤੇ ਵੀ ਪਿਆਰ ਮੁਹੱਬਤ ਮਿਲਦੀ ਮੈਂ ਉੱਥੇ ਹੀ دیਵਾਨੀ ਹੋ ਕੇ ਭੱਜ ਜਾਂਦੀ ਤੇ ਅੱਜ ਮੈਨੂੰ ਜਿਵੇਂ ਹੀ ਇਹ ਖਬਰ ਮਿਲੀ ਤਾਂ ਮੈਂ ਉਸੇ ਸਮੇਂ ਹੀ ਕਰਤੋਂ ਨਿਕਲ ਕੇ ਆਪਣੀ ਦੋਸਤ ਇਰਮ ਕੋਲ ਗਈ ਸੀ ਉਹ ਅਤੇ ਉਸਦੀ ਮੰਮੀ ਮੈਨੂੰ ਬਹੁਤ ਪਿਆਰ ਕਰਦੀਆਂ ਸੀ ਜਦੋਂ ਮੈਂ ਉਹਨਾਂ ਨੂੰ ਆਪਣੀ ਕਾਮਯਾਬੀ ਦਾ ਦੱਸਿਆ ਤਾਂ ਇਰਮ ਦੀ ਮੰਮੀ ਨੇ ਮੈਨੂੰ ਗਲ ਨਾਲ ਲਾ ਲਿਆ ਅਤੇ ਮੈਨੂੰ ਬਹੁਤ ਸਾਰੀਆਂ ਦੁਆਵਾਂ ਦਿੱਤੀਆਂ ਕਹਿਣ ਲੱਗੀ ਕਿ ਮੇਰੀ ਬੱਚੀ ਪ੍ਰੀਤੀ ਤੂੰ ਬਹੁਤ ਤਰੱਕੀ ਕਰੇਂਗੀ ਜਦੋਂ ਵੀ ਮੈਨੂੰ ਿਰਮਦੀ ਮਾਂ ਐਸਾ ਤਰ੍ਹਾਂ ਸੀਨੇ ਨਾਲ ਲਾਉਂਦੀ ਤਾਂ ਮੈਨੂੰ ਲੱਗਦਾ ਕਿ ਇਹੀ ਮੇਰੀ ਮਾਂ ਹੈ ਹੁਣ ਵੀ ਮੈਨੂੰ ਮੇਰੀ ਸੋਤੇਲੀ ਮਾਂ ਦੀਆਂ ਦੁਬਾਵਾਂ ਤੋਂ ਪਹਿਲਾਂ ਿਰਮਦੀ ਮਾਂ ਨੇ ਮੈਨੂੰ ਦੁਆਵਾਂ ਦਿੱਤੀਆਂ ਸੀ ਅਤੇ ਫਿਰ ਜਦੋਂ ਸ਼ਾਮ ਨੂੰ ਪਾਪਾ ਘਰ ਆਏ ਜਦੋਂ ਉਹਨਾਂ ਨੂੰ ਮੈਂ ਇਹ ਖਬਰ ਸੁਣਾਈ ਤਾਂ ਉਹ ਵੀ ਖੁਸ਼ ਹੋਏ ਸੋ ਨਾ ਤਾਂ ਸਿਰਫ ਮੈਨੂੰ ਉਹਨਾਂ ਨੇ ਬੱਡੇ ਕਾਲਜ ਵਿੱਚ ਦਾਖਲਾ ਦਵਾਇਆ ਜਦੋਂ ਕਿ ਉਹ ਦਾਖਲੇ ਦੇ ਸਾਰੇ ਪ੍ਰੋਸੈਸ ਤੱਕ ਮੇਰੇ ਨਾਲ ਨਾਲ ਰਹੇ ਸੀ ਜਦੋਂ ਕਿ ਉਹਨਾਂ ਨੇ ਮੈਨੂੰ ਬਹੁਤ ਸਖਤ ਸ਼ਬਦਾਂ ਵਿੱਚ ਕਿਹਾ ਸੀ ਕਿ ਜੇਕਰ ਤੇਰਾ ਰਿਜ਼ਲਟ ਚੰਗਾ ਨਾ ਆਇਆ ਤਾਂ ਉਹ ਕਦ ਆ ਕੇ ਮੈਨੂੰ ਇਥੋਂ ਲੈ ਜਾਣਗੇ ਅਤੇ ਉਹਨਾਂ ਦੀ ਇਹ ਤਮਕੀ ਮੈਨੂੰ ਹਰ ਸਮੇਂ ਜਾਗ ਰੈਂਦੀ ਸੀ ਕਿਉਂਕਿ ਮੈਂ ਘਰ ਵਾਪਸ ਨਹੀਂ ਜਾਣਾ ਚਾਹੁੰਦੀ ਸੀ ਹੁਣ ਮੈਂ ਮੇਰੀ ਸੋਤੇਲੀ ਮਾਂ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਨਾ ਨਹੀਂ ਚਾਹੁੰਦੀ ਸੀ ਮੈਂ ਸੋਚਿਆ ਸੀ ਕਿ ਮੈਂ ਇਸ ਕਾਲਜ ਵਿੱਚ ਪੜਾਈ ਪੂਰੀ ਕਰਨ ਤੋਂ ਬਾਅਦ ਆਪਣੇ ਪਸੰਦ ਦੇ ਮੁੰਡੇ ਨਾਲ ਵਿਆਹ ਕਰ ਲਵਾਂ ਪਰ ਮੈਨੂੰ ਕੀ ਪਤਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਹੋਰ ਨਹੀਂ ਮੇਰੇ ਪ੍ਰੋਫੈਸਰ ਅਭਿਸ਼ੇਕ ਆਉਣਗੇ ਮੇਰੇ ਪਾਪਾ ਮੈਨੂੰ ਹੋਸਟਲ ਵਿੱਚ ਛੱਡ ਕੇ ਚਲੇ ਗਏ ਸੀ ਨਮਾ ਨਮਾ ਕਾਲਜ ਸੀ ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਸੀ ਮੈਂ ਹਵਾ ਵਿੱਚ ਉੱਡ ਰਹੀ ਸੀ ਕਿ ਮੈਂ ਹੁਣ ਸਕੂਲ ਤੋਂ ਕਾਲਜ ਪਹੁੰਚ ਗਈ ਹਾਂ ਅਤੇ ਫਿਰ ਮੇਰੇ ਲਈ ਇਹ ਸ਼ਹਿਰ ਵੀ ਨਮਾਜ਼ੀ ਇਸ ਲਈ ਮੈਂ ਇੱਥੇ ਆਜ਼ਾਦੀ ਨਾਲ ਰਹਿ ਸਕਦੀ ਸੀ ਮੈਂ ਪਹਿਲੇ ਦਿਨ ਹੀ ਉੱਠ ਕੇ ਚੰਗੀ ਤਰ੍ਹਾਂ ਤਿਆਰ ਹੋਈ ਅਤੇ ਫਿਰ ਕਾਲਜ ਪਹੁੰਚ ਗਈ ਅਤੇ ਉੱਥੇ ਜਾ ਕੇ ਸਭ ਤੋਂ ਪਹਿਲੀ ਕਲਾਸ ਹੀ ਅਭਿਸ਼ੇਕ ਦੀ ਮਿਲੀ ਸੀ ਉਹਨਾਂ ਨੂੰ ਦੇਖਦੇ ਹੀ ਮੇਰੇ ਦਿਲ ਦਾ ਧੜਕਣਾ ਬੇਕਾਬੂ ਹੋ ਗਿਆ ਸੀ ਉਹ 35 ਸਾਲ ਦਾ ਇੱਕ ਜਵਾਨ ਆਦਮੀ ਸੀ ਉਹ ਬਹੁਤ ਹੀ ਪਿਆਰ ਨਾਲ ਪੜਾ ਰਿਹਾ ਸੀ ਉਹਨਾਂ ਦੇ ਪੜਾਉਣ ਦਾ ਤਰੀਕਾ ਵੀ ਬਹੁਤ ਅਲੱਗ ਸੀ ਪਰ ਪੜ੍ਹਾਈ ਤੋਂ ਹਟ ਕੇ ਮੇਰੇ ਆ ਤੇ ਆ ਨ ਪਰਛਾ ਰ ਸਾਬ ਬੰਦ ਸੀ ਮੇਰੇ ਨਾਲ ਨਾਲ ਹੋਰ ਲੜਕੀਆਂ ਵੀ ਬਾਰ ਬਾਰ ਉਹਨਾਂ ਨੂੰ ਵੀ ਦੇਖ ਰਹੀਆਂ ਸੀ ਪਰ ਮੇਰੀ ਤਾਂ ਉਹਨਾਂ ਤੋਂ ਨਜ਼ਰ ਹੀ ਨਹੀਂ हट ਰਹੀ ਸੀ ਕਦੋਂ ਉਹਨਾਂ ਦਾ ਪੀਰੀਡ ਖਤਮ ਹੋਇਆ ਮੈਨੂੰ ਪਤਾ ਹੀ ਨਹੀਂ ਚੱਲਿਆ ਅਤੇ ਫਿਰ ਮੈਂ ਪੂਰੀ ਤਰ੍ਹਾਂ ਬੇਚੈਨ ਹੋ ਗਈ ਕਿਉਂਕਿ ਉਹਨਾਂ ਦੇ ਜਾਣ ਤੋਂ ਬਾਅਦ ਜੋ ਟੀਚਰ ਪੜਾਉਣ ਆਈ ਸੀ ਮੈਨੂੰ ਉਹਨਾਂ ਵਿੱਚ ਕੋਈ ਵੀ ਦਿਲਚਸਪੀ ਨਹੀਂ ਸੀ ਮੇਰਾ ਦੇਲਾ ਮੇਰਾ ਚੈਨ ਮੇਰਾ ਸਕੂਨ ਅਭਿਸ਼ੇਕ ਪ੍ਰੋਫੈਸਰ ਆਪਣੇ ਨਾਲ ਹੀ ਲੈ ਗਏ ਸੀ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਮੈਂ ਇਹ ਦਿਨ ਕਿਵੇਂ گزارਾਂਗੀ ਮੈਂ ਸਾਰਾ ਵਕਤ ਉਨ੍ਹਾਂ ਬਾਰੇ ਹੀ ਸੋਚਦੀ ਰਹੀ ਸੀ ਅਤੇ ਫਿਰ ਜਦੋਂ ਅਗਲੇ ਦਿਨ ਮੈਂ ਕਾਲਜ ਗਈ ਤਾਂ ਸਾਰਾ ਸਮਾਂ ਉਨ੍ਹਾਂ ਨੂੰ ਹੀ ਦੇਖਦੀ ਰਹੀ ਅਤੇ ਮੁਸਕਰਾਉਂਦੀ ਰਹੀ ਇੱਕ ਦੋ ਵਾਰ ਉਹਨਾਂ ਨੇ ਵੀ ਮੇਰੇ ਵੱਲ ਦੇਖਿਆ ਸੀ ਪਰ ਥੋੜੇ ਸਮੇਂ ਬਾਅਦ ਜਦੋਂ ਫ੍ਰੀ ਪੀਰੀਅਡ ਨਿਕਲਤਾ ਤਾਂ ਮੈਂ ਬਹਾਨੇ ਨਾਲ ਉਹਨਾਂ ਕੋਲ ਪਹੁੰਚ ਗਈ ਮੈਂ ਉਹ ਟੌਪਿਕ ਹੀ ਕੱਢਿਆ ਜੋ ਉਹ ਪੜ੍ਹਾ ਕੇ ਗਏ ਸੀ ਅਤੇ ਇਸ ਪਾਰੇ ਵਿੱਚ ਉਹਨਾਂ ਨਾਲ ਸਵਾਲ ਜਵਾਬ ਕਰਨ ਲੱਗੀ ਕਿਉਂਕਿ ਮੈਂ ਪ੍ਰੋਫੈਸਰ ਸਾਹਿਬ ਨਾਲ ਪੂਜਾ ਬੱਤ ਗੁਜ਼ਾਰਨਾ ਚਾਹਦੀ ਸੀ ਅਤੇ ਸ਼ਾਇਦ ਉਹ ਵੀ ਇਹ ਗੱਲ ਸਮਝ ਗਈ ਸੀ ਇਸ ਲਈ ਉਹ ਨਾ ਨਵੀਂ ਕੁਰਸੀ ਸਾਹਮਣੇ ਰੱਖ ਕੇ ਮੈਨੂੰ ਆਪਣੇ ਸਾਹਮਣੇ ਹੀ ਬਿਠਾ ਲਿਆ ਅਤੇ ਫੇਰ ਹੌਲੀ-ਹੌਲੀ ਮੈਨੂੰ ਸਮਝਾਉਣ ਲੱਗੇ ਪ੍ਰੋਫੈਸਰ ਸਾਹਬ ਤੇ ਸਾਹਮਣੇ ਬੈਠ ਕੇ ਮੇਰੀ ਖੁਸ਼ੀ ਨਹੀਂ ਕੋਈ ਹੱਦ ਨਾ ਰਹੀ ਹੁਣ ਮੈਂ ਹਰ ਰੋਜ਼ ਕਲਾਸ ਵਿੱਚ ਸਾਰਾ ਸਮਾਂ ਉਹਨਾਂ ਨੂੰ ਦੇਖਦੇ ਰਹਿੰਦੀ ਅਤੇ ਜਿਵੇਂ ਹੀ ਸਮਾਂ ਮਿਲਦਾ ਮੈਂ ਉਹਨਾਂ ਦੇ ਕੋਲ ਚਲੀ ਜਾਂਦਾ ਕਦੇ ਤਾਂ ਉਹ ਮੇਰੀ ਇਸ ਆਦਤ ਤੋਂ ਹੈਰਾਨ ਹੁੰਦੇ ਅਤੇ ਕਦੇ ਉਹ ਖੁਸ਼ੀ ਨਾਲ ਮੈਨੂੰ ਸਮਝਾਉਣ ਲੱਗਦੀ ਹੌਲੀ ਹੌਲੀ ਕਾਲਜ ਦਿਨਾਂ ਲੜਕੀਆਂ ਨੂੰ ਵੀ ਅਹਿਸਾਸ ਹੋ ਗਿਆ ਸੀ ਕਿ ਮੇਰਾ ਇੰਟਰਸਟ ਪ੍ਰੋਫੈਸਰ ਸਾਹਿਬ ਬਲ ਕੁਝ ਜ਼ਿਆਦਾ ਹੀ ਹੈ ਮੇਰੀ ਇਸ ਕਲਾਸ ਦੇ ਵਿੱਚ ਹੀ ਇੱਕ ਲੜਕੀ ਨਾਲ ਦੋਸਤੀ ਹੋ ਗਈ ਸੀ ਜਿਹਦਾ ਨਾਮ ਅੰਜਲੀ ਸੀ ਜਦੋਂ ਉਸ ਨੇ ਦੇਖਿਆ ਕਿ ਮੈਂ ਪ੍ਰੋਫੈਸਰ ਅਭਿਸ਼ੇਕ ਦੇ ਪਿੱਛੇ ਜਾ ਰਹੀ ਹਾਂ ਤਾਂ ਉਸਨੇ ਮੇਰਾ ਹੱਥ ਫੜ ਕੇ ਮੈਨੂੰ ਰੋਕਿਆ ਸੀ ਉਹ ਕਹਿਣ ਲੱਗੀ ਕਿ ਕਿਉਂ ਤੂੰ ਅਭਿਸ਼ੇਕ ਸਰ ਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਐ ਹੁਣ ਤੇਰੀ ਬਦਨਾਮੀ ਹੋਣ ਲੱਗੀ ਹੈ ਸਾਰਿਆਂ ਨੂੰ ਤੇਰਾ ਉਹ ਨਾਲੋਂ ਇਸ ਤਰ੍ਹਾਂ ਦਾ ਰਵੱਈਆ ਨਜ਼ਰ ਆਉਂਦਾ ਹੈ ਅੰਜਲੀ ਦੀ ਇਸ ਗੱਲ ਤੇ ਮੈਨੂੰ ਬੁਰਾ ਲੱਗਿਆ ਤੇ ਮੈਂ ਉਸ ਨੂੰ ਕਿਹਾ ਕਿ ਮੈਂ ਆਪਣੀ ਪੜ੍ਹਾਈ ਤੇ ਫੋਕਸ ਕਰ ਰਹੀ ਹਾਂ ਕਿਉਂਕਿ ਮੈਂ ਦੁਬਾਰਾ ਘਰ ਨਹੀਂ ਜਾਣਾ ਇਸ ਲਈ ਮੈਂ ਮੁਸ਼ਕਲ ਟਾਪਿਕ ਉਹਨਾਂ ਤੋਂ ਸਮਝਦੀ ਹਾਂ ਮੇਰੀ ਇਸ ਗੱਲ ਤੇ ਉਹ ਮੈਨੂੰ ਕਹਿਣ ਲੱਗੀ ਕਿ ਪ੍ਰੀਤੀ ਤੂੰ ਹੀ ਐਸਾ ਤਰ੍ਹਾਂ ਦੀ ਲੜਕੀ ਹੈ ਜਿਸ ਨੂੰ ਪੜਾਇਆ ਹੋਇਆ ਸਮਝ ਨਹੀਂ ਆਉਂਦਾ ਜਾਂ ਫਿਰ ਅਭਿਸ਼ੇਕ ਸਰ ਹੀ ਇੰਨਾ ਬੁਰਾ ਪੜਾਉਂਦੇ ਹਨ ਕਿ ਤੈਨੂੰ ਬਾਰ-ਬਾਰ ਉਹਨਾਂ ਤੋਂ ਸਮਝਣ ਦੀ ਜ਼ਰੂਰਤ ਪੈਂਦੀ ਹੈ ਕੋਸਾ ਨੇ ਇਸ ਗੱਲ ਦਾ ਮੈਨੂੰ ਤਾਨਾ ਮਾਰਿਆ ਸੀ ਪਰ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀ ਮੈਂ ਅੰਜਲੀ ਤੋਂ ਆਪਣਾ ਹੱਥ ਛਡਵਾਇਆ ਤੇ ਕਿਹਾ ਕਿ ਮੈਂ ਅਭਿਸ਼ੇਕ ਸਰ ਦੇ ਕੋਲ ਜਾ ਰਹੀ ਹਾਂ ਫਿਰ ਉਹ ਮੈਂ ਅਭਿਸ਼ੇਕ ਸਰ ਕੋਲ ਚੜੀ ਗਈ ਕੰਟਾ ਮੈਂ ਉਹਨਾਂ ਕੋਲ ਬੈਠ ਕੇ ਉਹਨਾਂ ਤੋਂ ਲੈਕਚਰ ਨੂੰ ਸਮਝਦੀ ਰਹੀ ਮੈਂ ਹੁਣ ਅੰਜਲੀ ਨਾਲ ਆਪਣੀ ਦੋਸਤੀ ਖਤਮ ਕਰ ਦਿੱਤੀ ਸੀ ਕਿਉਂਕਿ ਉਹ ਮੈਨੂੰ ਇੰਨਾ ਹਰਕਤਾਂ ਤੋਂ ਰੋਕਦੀ ਸੀ ਮੈਂ ਆਪਣੇ ਕਮਰੇ ਵਿੱਚ ਆ ਕੇ ਪਹਿਲਾਂ ਤਾਂ ਪੜ੍ਹਾਈ ਕਰਦੀ ਅਤੇ ਫਿਰ ਮੈਂ ਉਹ ਸਭ ਦੇਖਦੀ ਜਿਸਨੂੰ ਦੇਖ ਕੇ ਮੈਨੂੰ ਸਕੂਨ ਮਿਲਦਾ ਸੋਸ਼ਲ ਮੀਡੀਆ ਤੇ ਹਰ ਰੋਜ਼ ਪਿਆਰ ਮੁਹੱਬਤ ਵਾਲੀਆਂ ਵੀਡੀਓਜ਼ ਦੇਖਦੀ ਸੀ ਅਤੇ ਇਸ ਕਾਰਨ ਹੀ ਮੇਰੇ ਅੰਦਰ ਇੱਕ ਅਜੀਬ ਜਿਹੀ ਬੇਚੈਨੀ ਪੈਦਾ ਹੋ ਗਈ ਸੀ ਮੇਰਾ ਦਿਲ ਕਰਦਾ ਸੀ ਕਿ ਪ੍ਰੋਫੈਸਰ ਮੇਰੇ ਨਾਲ ਪਿਆਰ ਨਾਲ ਗੱਲ ਕਰਨ ਅਤੇ ਮੈਨੂੰ ਆਪਣਾ ਲੈਣ ਪਰ ਉਹਨਾਂ ਨੇ ਕਦੇ ਵੀ ਮੇਰੇ ਨਾਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਸੀ ਉਹ ਮੇਰਾ ਖਿਆਲ ਤਾਂ ਰੱਖਦੇ ਸੀ ਪਰ ਜਿਸ ਤਰ੍ਹਾਂ ਦਾ ਮੈਂ ਚਾਹੁੰਦੀ ਸੀ ਉਸ ਤਰ੍ਹਾਂ ਦਾ ਨਹੀਂ ਹੌਲੀ-ਹੌਲੀ ਸਮਾਂ ਬੀਤ ਗਿਆ 4 ਮਹੀਨੇ ਕਦੋਂ ਲੰਘ ਗਏ ਮੈਨੂੰ ਪਤਾ ਹੀ ਨਹੀਂ ਲੱਗਿਆ ਅਤੇ ਕਦੇ ਤਾਂ ਮੈਂ ਛੁੱਟੀ ਤੋਂ ਬਾਅਦ ਪ੍ਰੋਫੈਸਰ ਸਾਹਿਬ ਦੇ ਕੋਲ ਜਾਂਦੀ ਉਹਨਾਂ ਤੋਂ ਜਨਾ ਪੁੱਜਿਆ ਸਮਝਦੀ ਰਹਦੀ ਉਸ ਦਿਨ ਮੇਰੇ ਨੋਟਸ ਉਹਨਾਂ ਦੇ ਸਮਾਨ ਵਿੱਚ ਹੀ ਰਹਿ ਗਏ ਪਰ ਮੈਨੂੰ ਇਸ ਗੱਲ ਦਾ ਧਿਆਨ ਨਾ ਰਿਹਾ ਅਤੇ ਮੈਂ ਹੌਸਟਲ ਆ ਗਈ ਪਰ ਜਦੋਂ ਮੈਂ ਪੜ੍ਹਨ ਲਈ ਬੈਠੀ ਤਾਂ ਮੈਨੂੰ ਯਾਦ ਆਇਆ ਕਿ ਮੇਰੇ ਕੋਲ ਤਾਂ ਕਿਸੇ ਹੀ ਨਹੀਂ ਹਨ ਫਿਰ ਮੈਨੂੰ ਇਹ ਡਰ ਸਤਾਉਣ ਲੱਗਿਆ ਕਿ ਜੇਕਰ ਮੇਰਾ ਟੈਸਟ ਚੰਗਾ ਨਾ ਹੋਇਆ ਤਾਂ ਮੈਂ ਪਾਪਾ ਨੂੰ ਕੀ ਜਵਾਬ ਦੇਵਾਂਗੀ ਮੈਂ ਦੁਪਹਿਰ ਦੇ ਸਮੇਂ ਹੀ ਉਹਨੇ ਪੈਰੀ ਹੋਸਟਲ ਤੋਂ ਨਿਕਲੀ ਅਤੇ ਅਭਿਸ਼ੇਕ ਸਰ ਦੇ ਘਰ ਚਲੀ ਗਈ। ਉਹਨਾਂ ਦਾ ਘਰ ਕਾਲਜ ਅਤੇ ਹੋਸਟਲ ਦੇ ਪਿੱਛੇ ਹੀ ਸੀ। ਇਸ ਲਈ ਉਹਨਾਂ ਦੇ ਘਰ ਦਾ ਮੈਨੂੰ ਪਤਾ ਸੀ। ਉੱਥੇ ਚੌਂਕੀਦਾਰ ਨੇ ਜਦੋਂ ਮੈਨੂੰ ਘਰ ਦੇ ਡ్రਾਈਂਗ ਰੂਮ ਵਿੱਚ ਬਿਠਾਇਆ ਤਾਂ ਮੈਨੂੰ ਪਤਾ ਚੱਲਿਆ ਕਿ ਘਰ ਕੋਈ ਨਹੀਂ ਹੈ। ਘਰ ਖਾਲੀ ਹੈ। ਮੈਂ ਸਾਰੇ ਘਰ ਵਿੱਚ ਘੁੰਮਣ ਫਿਰਨ ਲੱਗੀ। ਪਾਰਾ ਜੀ ਮੈਂ ਹੀ ਮੈਨੂੰ ਪ੍ਰੋਫੈਸਰ ਉਹਨੇ ਦੇਖਿਆ ਉਹ ਤੌਲੀਏ ਵਿੱਚ ਮੇਰੇ ਸਾਹਮਣੇ ਸੀ। ਮੇਰੇ ਦਿਲ ਦੀਆਂ ਧੜਕਣਾ ਨੇ ਇਸ ਤਰ੍ਹਾਂ ਸ਼ੋਰ ਮਚਾਇਆ ਕਿ ਮੇਰਾ ਦਿਲ ਕਰੇ ਮੈਂ ਆਪਣੇ ਆਪ ਨੂੰ ਉਹਨਾਂ ਅੰਦਰ ਸਮਾ ਦੇਵਾਂ ਅਤੇ ਇਸ ਕਾਰਨ ਹੀ ਮੇਰਾ ਆਪਣੇ ਆਪ ਤੇ ਕੰਟਰੋਲ ਅਡਾ ਰਿਹਾ ਅਤੇ ਮੈਂ ਆਪਣੇ ਦਿਲ ਦੀ ਗੱਲ ਉਹਨਾਂ ਦੇ ਸਾਹਮਣੇ ਰੱਖ ਦਿੱਤੀ ਇਸ ਸਮੇਂ ਮੈਂ ਅਭਿਸ਼ੇਕ ਸਰ ਦੀ ਕਮਰਲ ਫੜ ਕੇ ਖੜੀ ਸੀ ਅਤੇ ਉਹ ਮੇਰਾ ਹੱਥ ਆਪਣੀ ਕਮਰ ਤੋਂ ਹਟਾ ਹੀ ਰਹੇ ਸੀ ਕਿ ਉਸੇ ਸਮੇਂ ਦਰਵਾਜ਼ਾ ਖੁੱਲਿਆ ਜੋ ਇੱਕ ਔਰਤ ਦੇ ਅੰਦਰ ਆਉਣ ਤੋਂ ਬਾਅਦ ਬੰਦ ਹੋ ਗਿਆ ਸਾਹਮਣੇ ਹੀ ਇੱਕ ਔਰਤ ਨੇ ਮੈਨੂੰ ਅਤੇ ਪ੍ਰੋਫੈਸਰ ਸਾਹਿਬ ਨੂੰ ਇਸ ਹਾਲਤ ਵਿੱਚ ਦੇਖਿਆ ਉਸ ਔਰਤ ਨੂੰ ਦੇਖਦੇ ਹੀ ਅਭਿਸ਼ੇਕ ਸਾਰੇ ਕਬਰਾ ਕੇ ਪਿੱਛੇ हट ਗਏ ਅਤੇ ਮੈਂ ਵੀ ਉਨ੍ਹਾਂ ਤੋਂ ਦੂਰ ਹੋ ਗਈ ਸੀ ਉਹ ਔਰਤ ਅਭਿਸ਼ੇਕ ਸਰ ਦੇ ਕੋਲ ਆਈ ਅਤੇ ਪੁੱਛਣ ਲੱਗੀ ਕਿ ਇਹ ਸਭ ਕੀ ਹੋ ਰਿਹਾ ਹੈ ਸਾਰੇ ਕੈਨ ਲੱਗਦੀ ਕਿ ਦੀਦੀ ਕੁਝ ਨਹੀਂ ਇਹ ਮੇਰੀ ਸਟੂਡੈਂਟ ਹੈ ਇਹ ਨੂੰਹ ਨੂੰ ਲੈਣ ਲਈ ਮੇਰੇ ਕੋਲ ਆਈ ਸੀ ਕਮਰੇ ਵਿੱਚ ਚੂਹਾ ਆ ਗਿਆ ਸੀ ਉਸ ਨੂੰ ਦੇਖ ਕੇ ਬਹੁਤ ਡਰ ਗਈ ਸੀ ਅਤੇ ਡਰ ਦੇ ਮਾਰੇ ਇਹ ਮੇਰੇ ਨਾਲ ਲੱਪਟ ਗਈ ਅੰਦਰ ਦੇ ਮਾਰੇ ਸਾਰੇ ਦੇ ਮੱਥੇ ਤੇ ਪਸੀਨਾ ਆ ਗਿਆ ਸੀ ਅਤੇ ਹੁਣ ਮੈਂ ਜਾਣ ਗਈ ਸੀ ਕਿ ਉਹ ਔਰਤ ਸਰਦੀ ਭੈਣ ਹੈ ਉਹ ਮੈਨੂੰ ਪੁੱਛਣ ਲੱਗੀ ਕਿ ਹੁਣ ਤੂੰ ਦੱਸ ਉਹ ਸਭ ਕੀ ਹੋ ਰਿਹਾ ਸੀ ਮੈਂ ਸਿਰ ਝੁਕਾ ਕੇ ਉਹਨਾਂ ਦੇ ਉੰਨੇ ਆਪਣੀ ਮੁਹੱਬਤ ਅਦਾਇ ਜਹਾਰ ਕੀਤਾ ਅਤੇ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ ਮੇਰੀ ਗੱਲ ਸੁਣ ਕੇ ਪ੍ਰੋਫੈਸਰ ਸਾਹਿਬ ਨੇ ਨਾਰਾਜ਼ਗੀ ਨਾਲ ਮੇਰੇ ਵੱਲ ਦੇਖਿਆ ਸੀ ਫੇਰ ਉਹਨਾਂ ਦੀ ਭੈਣ ਨੇ ਅਭਿਸ਼ੇਕ ਸਰ ਵੱਲ ਦੇਖਿਆ ਤੇ ਫੇਰ ਅਭਿਸ਼ੇਕ ਸਰ ਨੂੰ ਕਿਹਾ ਅਭਿਸ਼ੇਕ ਮੈਂ ਕਿੰਨੀ ਵਾਰ ਤੈਨੂੰ ਕਿਹਾ ਹੈ ਕਿ ਹੁਣ ਤੂੰ ਵਿਆਹ ਕਰ ਲੈ ਹੁਣ ਤੇਰੀ ਵਿਆਹ ਦੀ ਉਮਰ ਹੋ ਗਈ ਹੈ ਕੀ ਤੈਨੂੰ ਕਾਲਜ ਦੀਆਂ ਲੜਕੀਆਂ ਨਾਲ ਹੀ ਦਿਲ ਪਹਿਲਾਉਣਾ ਆਉਂਦਾ ਹੈ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਤੂੰ ਕੀ ਕੁਝ ਕਰਦਾ ਰਹਿੰਦਾ ਹੈ ਏ ਕੁੜੀ ਤੇਰੇ ਪਿਆਰ ਵਿੱਚ ਇਥੋਂ ਤੱਕ ਆ ਗਈ ਹੈ ਅਤੇ ਤੂੰ ਇਸ ਦੀ ਟਿੱਜਤ ਨਾਲ ਖੇਡਣ ਵਾਲਾ ਸੀ ਜੇਕਰ ਅੱਜ ਮੈਂ ਕਮਰੇ ਵਿੱਚ ਨਾ ਆਉਂਦੀ ਤਾਂ ਸ਼ਾਇਦ ਉਹ ਇਹ ਆਪਣੀ ਆਪ ਨੂੰ ਤੇਰੇ ਤੇ ਲਟਾ ਦਿੰਦੀ ਚੰਗਾ ਇਹੀ ਹੈ ਕਿ ਤੂੰ ਵਿਆਹ ਦਾ ਫੈਸਲਾ ਕਰ ਜੇਕਰ ਵਾਕਿਆ ਹੀ ਤੈਨੂੰ ਪ੍ਰੀਤੀ ਪਸੰਦ ਹੈ ਤਾਂ ਮੈਂ ਕੋਦ ਤੁਹਾਡਾ ਤੁਹਾਨੂੰ ਆਂਦਾ ਵਿਆਹ ਕਰਵਾ ਦੇਵਾਂਗੀ ਇਸ ਤਰ੍ਹਾਂ ਗਲਤ ਸਬੰਧ ਨਾ ਬਣਾਓ ਕਿਉਂਕਿ ਇੱਕ ਪ੍ਰੋਫੈਸਰ ਅਤੇ ਇੱਕ ਸਟੂਡੈਂਟ ਦੇ ਵਿੱਚ ਦੇ ਇਸਪੰਦੇ ਵਿੱਚ ਬੁਰਾਈ ਤੋਂ ਸਿਵਾਏ ਪੂਜੇ ਨਹੀਂ ਹੈ ਅਭਿਸ਼ੇਕ ਦੀ ਪੈਣਾ ਖੁਦ ਵੀ ਪ੍ਰੋਫੈਸਰ ਸੀ ਉਹ ਕਿਸੇ ਦੂਜੇ ਕਾਲਜ ਵਿੱਚ ਪੜਾਉਂਦੀ ਸੀ ਉਹਨਾਂ ਨੇ ਮੇਰੇ ਸામਨੇ ਹੀ ਆਪਣੇ ਭਰਾ ਨੂੰ ਕਿਹਾ ਕਿ ਇਸ ਲੜਕੀ ਦੇ ਹੱਕ ਵਿੱਚ ਕੋਈ ਫੈਸਲਾ ਕਰ ਜਾਂ ਤਾਂ ਫਿਰ ਇਸ ਨੂੰ ਵਿਆਹ ਦੀ ਹਾਮੀ ਭਰ ਜਾਂ ਫਿਰ ਇਸ ਨੂੰ ਕਹਿ ਕਿ ਇਹ ਇੱਥੋਂ ਚਲੀ ਜਾਵੇ ਤਾਂ ਕਿ ਇਸ ਦੀ ਇੱਜ਼ਤ ਖਰਾਬ ਨਾ ਹੋਵੇ ਇਹ ਵੀ ਤਾਂ ਕਿਸ ਦੀ ਬੇਟੀ ਹੈ ਮੈਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਤੇਰੀ ਇਸ ਗਲਤੀ ਕਾਰਨ ਕਿਸੇ ਲੜਕੀ ਦੀ ਜ਼ਿੰਦਗੀ ਬਰਬਾਦ ਹੋ ਸਕਦੀ ਹੈ ਮੈਂ ਸ਼ਰਮਾਉਂਦੇ ਹੋਏ ਆਪਣੀਆਂ ਨਜ਼ਰਾਂ ਚੁਲਾ ਲਈਆਂ ਸੀ ਕਿਉਂਕਿ ਇਸ ਵਿੱਚ ਗਲਤੀ ਮੇਰੀ ਹੀ ਸੀ ਪ੍ਰੋਫੈਸਰ ਸਰ ਤਾਂ ਮੈਨੂੰ ਰੋਕਣਾ ਚਾਹੁੰਦੇ ਸੀ ਪਰ ਮੈਂ ਹੀ ਪਹਿਲ ਕੀਤੀ ਸੀ ਪਰ ਫੇਰ ਵੀ ਉਹ ਆਪਣੀ ਭੈਣ ਦੀ ਡਾਂਟ ਫਟਕਾਰ ਸੁਣਦੇ ਰਹੇ ਅਤੇ ਉਹਨਾਂ ਨੇ ਆਪਣੇ ਬਚਾਅ ਵਿੱਚ ਇੱਕ ਸ਼ਬਦ ਵੀ ਨਹੀਂ ਬੋਲਿਆ ਸੀ ਉਹਨਾਂ ਨੇ ਮੇਰੀ ਇੱਜ਼ਤ ਤੇ ਕੋਈ ਗੱਲ ਨਹੀਂ ਹੋਣ ਦਿੱਤੀ ਸੀ ਕਿ ਇਸ ਵਿੱਚ ਗਲਤੀ ਮੇਰੀ ਨਹੀਂ ਪ੍ਰੀਤੀ ਦੀ ਸੀ ਅਤੇ ਅਭਿਸ਼ੇਕ ਦੀ ਇਹ ਹੀ ਗੱਲ ਮੈਨੂੰ ਬਹੁਤ ਜ਼ਿਆਦਾ ਪਸੰਦ ਆਈ ਸੀ ਹੁਣ ਤਾਂ ਮੈਂ ਉਹਨਾਂ ਨੂੰ ਪਹਿਲਾਂ ਨਾਲੋਂ ਵੀ ਜ਼ਿਆਦਾ ਪਿਆਰ ਕਰਨ ਲੱਗੀ ਸੀ ਜਿਸ ਨੂੰ ਔਰਤਾਂ ਦੀ ਇੱਜ਼ਤ ਕਰਨਾ ਆਉਂਦਾ ਹੈ ਅਤੇ ਫਿਰ ਆਪਣੀ ਭੈਣ ਬਾਲ ਦੇਖ ਕੇ ਕੈਨ ਲੱਗੇ ਕਿ ਮੈਨੂੰ ਪ੍ਰੀਤੀ ਨਾਲ ਵਿਆਹ ਕਰਵਾਉਣ ਵਿੱਚ ਕੋਈ ਇਤਰਾਜ਼ ਨਹੀਂ ਹੈ ਇਹ ਗੱਲ ਸੁਣਦੇ ਹੀ ਮੇਰੀ ਖੁਸ਼ੀ ਦਾ ਤੂਟੀ ਕਾਣਾ ਨਾਰਿਹਾ ਪਤਾ ਨਹੀਂ ਖਰਾਬ ਗਏ ਮੇਰੀ ਕਿਹੜੀ ਅਰਦਾਸ ਕੋਪੂਲ ਹੋਈ ਸੀ ਆਤੇ ਫੇਰ ਦੀਦੀ ਦੇ ਸਾਹਮਣੇ ਹੀ ਅਭਿਸ਼ੇਕ ਸਰ ਨੇ ਮੇਰੇ ਨਾਲ ਵਿਆਹ ਦੀ ਗੱਲ ਕਰ ਲਈ ਸੀ ਆਤੇ ਫੇਰ ਅਭਿਸ਼ੇਕ ਸਰ ਦੀ ਭੈਣ ਨੇ ਕਿਹਾ ਕਿ ਮੈਂ ਤੇਰੇ ਘਰ ਰਿਸ਼ਤਾ ਲੈ ਕੇ ਜਾਣ ਲਈ ਤਿਆਰ ਹਾਂ ਪਰ ਤੂੰ ਦੁਬਾਰਾ ਤੋਂ ਇਸ ਤਰ੍ਹਾਂ ਦੀ ਕੋਈ ਹਰਕਤ ਨਾ ਕਰੀ ਕਦੇ ਵੀ ਕਿਸੇ ਗੈਰ ਮਰਦ ਦੇ ਲਈ ਆਪਣੀ ਇੱਜ਼ਤ ਨੂੰ ਖਰਾਬ ਕਰਨ ਬਾਰੇ ਸੋਚੀ ਵੀ ਨਾ ਕਿਉਂਕਿ ਔਰਤ ਦੀ ਇੱਜ਼ਤ ਬਹੁਤ ਅੱਜ ਕੋਲ ਦੀ ਹੈ ਜੋ ਇੱਕ ਵਾਰ ਚਲੀ ਜਾਵੇ ਦੁਬਾਰਾ ਨਹੀਂ ਮੇਰੀ ਕੋਈ ਸੱਚੀ ਮਾਂ ਨਹੀਂ ਸੀ ਨਾ ਹੀ ਮੇਰੀ ਕੋਈ ਭੈਣ ਸੀ ਬਸ ਇੱਕ ਸੋਤੇਲੀ ਮਾਂ ਸੀ ਜਿਸ ਨੇ ਮੈਨੂੰ ਕਦੇ ਵੀ ਚੰਗੀ ਅਤੇ ਮਾੜੇ ਵਿੱਚ ਫਰਕ ਨਹੀਂ ਦੱਸਿਆ ਸੀ ਉਹ ਹਮੇਸ਼ਾ ਮੇਰੇ ਖਿਲਾਫ ਹੀ ਬੋਲਦੀ ਰਹਦੀ ਸੀ ਅੱਜ ਜਦੋਂ ਸਾਰੀ ਭੈਣਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਤਾਂ ਉਹਨਾਂ ਨੇ ਮੈਨੂੰ ਅਹਿਸਾਸ ਦਵਾਇਆ ਕਿ ਉਹ ਵੀ ਮੇਰੇ ਲਈ ਮੇਰੀ ਵੱਡੀ ਭੈਣ ਜਿਹੀ ਹੀ ਹੈ ਉਸ ਸਮੇਂ ਹੀ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਮੈਂ ਨੂਰਸ ਲੈ ਕੇ ਹੋਸਟਲ ਆ ਗਈ ਥੋੜੇ ਦਿਨ ਬਾਅਦ ਹੀ ਅਭਿਸ਼ੇਕ ਸਰ ਨੇ ਅਤੇ ਉਹਨਾਂ ਦੀ ਭੈਣ ਨੇ ਮੇਰੇ ਲਈ ਰਿਸ਼ਤਾ ਭੇਜ ਦਿੱਤਾ ਸੀ ਮੇਰੇ ਪਾਪਾ ਬਹੁਤ ਖੁਸ਼ ਸਨ ਕਿਉਂਕਿ ਪ੍ਰੋਫੈਸਰ ਸਾਹਿਬ ਬਹੁਤ ਹੀ ਚੰਗੇ ਇਨਸਾਨ ਸਨ ਅਤੇ ਉਹਨਾਂ ਦਾ ਆਪਣਾ ਘਰ ਵੀ ਸੀ ਇਸ ਤਰ੍ਹਾਂ ਹੀ ਮੇਰਾ ਤੇ ਅਭਿਸ਼ੇਕ ਸਾਡਾ ਰਿਸ਼ਤਾ ਪੱਕਾ ਹੋ ਗਿਆ ਅਤੇ ਸਾਡੀ ਮੰਗਣੀ ਕਰ ਦਿੱਤੀ ਗਈ ਇਹ ਗੱਲ ਜਦੋਂ ਮੇਰੇ ਸਾਰੇ ਦੋਸਤਾਂ ਨੂੰ ਪਤਾ ਚੱਲਦੀ ਤਾਂ ਹਰ ਕੋਈ ਹੈਰਾਨ ਰਹਿ ਗਿਆ ਸੀ 2 ਸਾਲ ਬਾਅਦ ਸਾਡਾ ਵਿਆਹ ਹੋਣਾ ਸੀ ਕਿਉਂਕਿ 2 ਸਾਲ ਬਾਅਦ ਮੇਰੀ ਪੜ੍ਹਾਈ ਪੂਰੀ ਹੋ ਜਾਣੀ ਸੀ ਅਤੇ ਏ ਦੋ ਸਾਲ ਮੈਂ ਮਨ ਲਾ ਕੇ ਪੜਾਈ ਕਰਨੀ ਸੀ ਹੁਣ ਤਾਂ ਵਿਸ਼ੇਗ ਮੇਰੇ ਮਗੀ ਪਰ ਬਣ ਗਏ ਸੀ ਹੁਣ ਉਹ ਮੇਰੀ ਪਹਿਲਾ ਨਾਲੋਂ ਵੀ ਜ਼ਿਆਦਾ ਮਦਦ ਕਰਦੀ ਸੀ ਇਸ ਤੋਂ ਬਾਅਦ ਅਸੀਂ ਕਦੇ ਵੀ ਆਪਣੀ ਹੱਦ ਪਾਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ ਕੁਝ ਦਿਨਾਂ ਬਾਅਦ ਮੇਰਾ ਤੇ ਪ੍ਰੋਫੈਸਰ ਸਾਹਿਬ ਦਾ ਵਿਆਹ ਹੈ ਅੱਗੇ ਹੁਣ ਅਸੀਂ ਹਮੇਸ਼ਾ ਲਈ ਇੱਕ ਹੋਣ ਵਾਲੇ ਹਾਂ ਹੁਣ ਅਸੀਂ ਜ਼ਿੰਦਗੀ ਭਰ ਲਈ ਇੱਕ ਹੋ ਜਾਵਾਂਗੇ ਕੁਝ ਲੋਕਾਂ ਨੂੰ ਤਾਂ ਹਜੇ ਵੀ ਇਹ ਗੱਲ ਤੋਂ ਐਤਰਾਜੀ ਸੀ ਕਿ ਸਾਡੀ ਉਮਰ ਵਿੱਚ ਬਹੁਤ ਫਰਕ ਹੈ ਪਾਰੇ ਤਾਂ ਸਭ ਜਾਣਦੇ ਹਨ ਕਿ ਜਦੋਂ ਮੁਹੱਬਤ ਹੋ ਜਾਵੇ ਤਾਂ ਉਮਰ ਦਾ ਫਰਕ ਮਾਇਨੇ ਨਹੀਂ ਰੱਖਦਾ ਤੁਹਾਨੂੰ ਜਿਸ ਨਾਲ ਮੁਹੱਬਤ ਹੈ ਉਹ ਤੁਹਾਨੂੰ ਮੁਹੱਬਤ ਦੇਵੇ ਅਤੇ ਤੁਹਾਡੀ ਇੱਜ਼ਤ ਕਰੇ ਤਾਂ ਫਿਰ ਉਮਰ ਮਾਇਨੇ ਨਹੀਂ ਰੱਖਦੀ ਤਾਂ ਤੇ ਨਾ ਹੀ ਉੱਥੇ ਕੋਈ ਜਾਤ ਪਾਤ ਮਾਇਨੇ ਰੱਖਦੀ ਹੈ ਨਾ ਫਿਰ ਉਮਰਾਂ ਦਾ ਫਰਕ ਇਸ ਲਈ ਮੈਨੂੰ ਵੀ ਉਮਰਾਂ ਦੇ ਫਰਕ ਤੋਂ ਕੋਈ ਇਤਰਾਜ਼ ਨਹੀਂ ਸੀ ਮੇਰੀ ਤੁਹਾਡੇ ਅੱਗੇ ਇਹੀ ਬੇਨਤੀ ਹੈ ਕਿ ਸਾਡੇ ਚੰਗੇ ਭਵਿੱਖ ਲਈ ਸਾਨੂੰ ਦੁਆਵਾਂ ਦਿਓ ਅਤੇ ਹਰ ਕੁੜੀ ਨੂੰ ਇਸ ਤਰ੍ਹਾਂ ਹੀ ਆਪਣੀ ਮੁਹੱਬਤ ਮਿਲ ਜਾਵੇ ਅਤੇ ਆਖਰੀ ਵਿੱਚ ਮੈਂ ਲੜਕੀਆਂ ਨੂੰ ਇਹੀ ਸਲਾਹ ਦੇਵਾਂਗੀ ਕਿ ਕਦੇ ਵੀ ਆਪਣੇ ਆਪ ਨੂੰ ਕਿਸੇ ਦੇ ਸਾਹਮਣੇ ਬੇਮੂਲ ਨਾ ਕਰੋ ਜੇਕਰ ਕਿਸੇ ਨਾਲ ਮੁਹੱਬਤ ਹੈ ਤਾਂ ਸਹੀ ਤਰੀਕੇ ਨਾਲ ਉਸ ਨੂੰ ਕੰਮ ਦੀ ਕੋਸ਼ਿਸ਼ ਕਰੋ ਮੈਂ ਵੀ ਜਜਵਾਤਾਂ ਵਿੱਚ ਆ ਕੇ ਆਪਣੀ ਆਪ ਨੂੰ ਅਭਿਸ਼ੇਕ ਸਰ ਨੂੰ ਸੌਂਪ ਦਿੱਤਾ ਸੀ। ਪਾਰੋਂ ਐਸਾ ਗੱਲ ਦਾ ਸ਼ੁਕਰ ਸੀ ਕਿ ਸਾਡੇ ਵਿੱਚ ਕੁਝ ਵੀ ਗਲਤ ਨਹੀਂ ਹੋਇਆ ਸੀ। ਜਦੋਂ ਕੀ ਹੋਣਾ ਸੀ ਸਹੀ ਤਰੀਕੇ ਨਾਲ ਇੱਕ ਹੋਣ ਵਾਲੀ ਹਾਂ। ਇਸੇ ਤਰ੍ਹਾਂ ਹਰ ਲੜਕੀ ਨੂੰ ਚਾਹੀਦਾ ਹੈ ਕਿ ਉਹ ਵੀ ਜਾਇ ਜੋ ਤਰੀਕੇ ਨਾਲ ਆਪਣੀ ਮੁਹੱਬਤ ਨੂੰ ਇੱਕ ਪਵਿੱਤਰ ਰਿਸ਼ਤੇ ਦਾ ਨਾਮ ਦੇਵੇ ਅਤੇ ਸੱਤ ਫੇਰਿਆਂ ਦੇ ਬੰਧਨ ਵਿੱਚ ਬਨ ਜਾਵੇ। ਤਾ ਦੋਸਤੋ اے ਸੀ ਅੱਜ ਦੀ ਸਾਡੀ ਕਹਾਣੀ اے ਕਹਾਣੀ ਤੁਹਾਨੂੰ ਕਿਸਾ ਤਰ੍ਹਾਂ ਲੱਗੀ ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਕੱਲ ਦੀ ਨਵੀਂ ਕਹਾਣੀ ਸੁਣਨ ਲਈ ਤੁਹਾਡੇ ਆਪਣੇ ਚੈਨਲ ਅਲਫਾਜ਼ ਪੀਵੀ ਨੂੰ ਸਬਸਕ੍ਰਾਈਬ ਕਰੋ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਡਾ ਬਹੁਤ ਬਹੁਤ ਧੰਨਵਾਦ